ਹੈਲੋ ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Preetpal kaur jawandha vlog channel ਤੇ ਤੁਹਾਡਾ ਸਵਾਗਤ ਹੈ। ਚਲੋ ਜੀ ਆਪਾਂ ਬਣਾਉਣੇ ਆਂਗੇ ਬਲੌਗ। ਬਲੌਗ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਬਲੌਗ ਕਿਵੇਂ ਦਾ ਲੱਗਿਆ ਲਾਈਕ ਕਮੈਂਟ ਸ਼ੇਅਰ ਜਰੂਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰੋ। ਆਪਾਂ ਆਏ ਤੇ ਜੀ ਕੰਮ ਧੰਦਾ ਕਰਕੇ ਖੇਤ ਖੇਤ ਚਾਹ ਪੀਣ ਆਏ ਤੇ ਚਾਹ ਲਿਆਂਦੀ ਤੀ ਬਣਾ ਕੇ। ਇਹਦੇ ਜਵੰਦਾ ਸਾਹਿਬ ਖੇਤ ਅੱਜ ਬਹੁਤ ਵਧੀਆ ਮੌਸਮ ਹੋਇਆ ਪਿਆ, ਠੰਡਾ ਠੰਡਾ। ਇੱਧਰ ਪਾਉਣਾ ਜੀ ਦੌਣ ਮੰਜੇ 'ਚ, ਦੌਣ ਟੁੱਟੀ ਪਈ ਤੀ। ਲੱਕੀ ਬੈਠਾ, ਲੱਕੀ ਲੱਕੀ ਬੈਠਾ। ਆਪਾਂ ਨੇ ਤੋੜ ਲਏ ਜੀ ਅਮਰੂਦ। ਕੋਠਾ ਅੱਜ ਸਿੰਬਰ ਗਿਆ ਹਨਾ, ਕਿੰਨਾ ਵਧੀਆ ਲੱਗਦਾ ਹੈਗਾ। ਆਹ ਫੁੱਲ ਵੀ ਕਿੰਨੇ ਸੋਹਣੇ ਹੋ ਗਏ, ਪਹਿਲਾਂ ਆਪਣੇ ਘਰੇ ਲੱਗੇ ਹੋਏ ਹੁੰਦੇ ਤੇ ਇਹ ਲਾਲ ਲਾਲ, ਪਤਾ ਨਹੀਂ ਕੀ ਕਹਿੰਦੇ ਨੇ ਇਹਨੂੰ, ਕੀ ਕਹਿੰਦੇ ਹੁੰਦੇ ਨੇ ਆਹ ਫੁੱਲਾਂ ਨੂੰ, ਪਤਾ ਨਹੀਂ ਭੁੱਲ ਜੇ ਵੀ ਕੀ ਕਹਿੰਦੇ ਹੁੰਦੇ ਤੇ। ਕੋਠਾ ਸਵੇਰੇ ਸਿੰਬਰ ਗਏ ਤੇ ਹੁਣ ਤਾਂ ਸਾਰੇ ਹਰੇ ਬਾਈ ਮਾਰ ਰਹੀ ਹੈਗੀ ਜੀਰੀਆਂ ਦੀ, ਸਾਰੇ ਖੇਤ ਹਰੇ ਹਰੇ ਚਮਕਦੇ ਆ। ਇਹ ਤੇ ਵੀ ਆਪਾਂ ਗੇਟ ਲਾਈਏ ਕੋਠੇ ਤੇ, ਕੋਠੇ ਦਾ ਗੇਟ ਲਾਉਣ ਵਾਲਾ। ਇਹ ਨੀ ਜੀ ਅਮਰੂਦ ਤੋਤਿਆਂ ਨੇ ਵਾਲੇ ਖਰਾਬ ਕਰਤੇ ਹਨਾ, ਥੋੜੇ ਜਿਹੇ ਪੱਕੇ ਨੇ ਹਜੇ, ਇੱਧਰਲੇ ਅਮਰੂਦਾਂ ਤੇ ਪੱਕ ਗਏ। ਇਹ ਤੇ ਤਾਂ ਮਤਲਬ ਪੱਕਿਆ ਨਹੀਂ ਕੋਈ। ਆਹ ਅਮਰੂਦ ਤੋਂ ਤੋੜੇ ਨੇ ਅਮਰੂਦ। ਵਧੀਆ ਬਣ ਗਿਆ ਹਨਾ ਦੌਣ ਪਾ ਕੇ, ਉਹੀ ਘੋਲ ਕਰ ਰੱਖੀ ਤੀ ਦੌਣ ਕਿੱਦਾਂ ਦੀ ਟੁੱਟੀ ਪਈ ਤੀ। ਲੱਕੀ ਓਏ ਲੱਕੀ, ਚੱਲ ਘਰ ਚੱਲੀਏ ਹੁਣ, ਚੱਲ। ਆਏ ਲੱਕੀ ਨੇ ਨੀ ਚਾਹ ਪੀਣੀ ਹੈਂ? ਲੱਕੀ ਚਾਹ ਨੀ ਪੀਣੀ? ਲੱਕੀ ਤਾਂ ਆਪ ਖੇਤ ਆ ਕੇ ਮਸਤ ਜਾਂਦਾ ਹੁੰਦਾ ਹੈਗਾ। ਕੋਠਾ ਸਾਫ ਸਾਫ ਪਿਆ ਗਾ ਹਨਾ। ਹਜੇ ਉੱਪੜੇ ਨਹੀਂ, ਮੀਂਹ ਆ ਗਿਆ।
ਮੈਂ ਤੈਨੂੰ ਪਹਿਲਾਂ ਨਹੀਂ ਕਿਹਾ ਸੀ, ਮੈਂ ਉਹ ਉੱਥੇ ਐਂ ਲੱਗਦਾ ਮੀਂਹ ਆਉਂਦਾ ਹੁੰਦਾ ਸੁਨਾਮ ਕਨੀ। ਦੇਖ ਇੱਧਰ ਦਰਖਤ ਐਂ ਲੱਗਦਾ ਪਹਾੜ ਜਿਹੇ ਹੁੰਦੇ ਨੇ। ਮੀਂਹ ਪੈ ਗਿਆ ਜੀ ਆਪਣੇ, ਹੁਣ ਹਟ ਗਈਆਂ ਕਣੀਆਂ, ਆਪਾਂ ਚੱਲਦੇ ਆਂ ਘਰੇ। ਅਮਰੂਦ ਦੇਖੇ ਕਿੰਨੇ ਸੋਹਣੇ ਨਿਕਲੇ, ਸਾਰੇ ਧੋਤੇ ਜੇ ਗਏ ਮੀਂਹ ਨਾਲ। ਫਿਰ ਤਾਂ ਭਾਂਡੇ ਵੀ ਚੱਕ ਲਿਓ ਇੱਧਰੋਂ। ਹਰੇ ਹਰੀ ਸਾਰਾ ਲੱਕੀ ਵੀ ਭੱਜ ਕੇ ਅੰਦਰ ਵੜਿਆ। ਅੱਛਾ, ਮੈਂ ਤਾਂ ਪਤਾ ਹੀ ਹੈਗੀ।
ਐਡ ਜੀ ਤਾਂ ਬਾਹਲੀ ਕਰੀ ਤੀ, ਉਹ ਚੱਲੀ ਨਹੀਂ।
ਐਡ ਐਡ ਜੀ ਕਰੀ ਐ।
ਅੱਛਾ,
ਦੇਖਣ ਦਾ ਹੀ ਨਹੀਂ ਨਾ ਬਚਾਉਣ ਪਛਾਉਣ ਨੂੰ ਆਪਾਂ।
ਅਸੀਂ ਤਾਂ ਦੇਖਣ ਨੂੰ ਕਹਿੰਦੇ ਤੇ ਹਜੇ ਵੀ ਦੇਖ ਕੇ ਆਉਣੇ ਆਗੇ।
ਮੈਂ ਕਹਿੰਦੇ ਜਿਵੇਂ ਪੈਂ ਖਾਬਾ ਨਾ ਫਾਇਦਾ ਨਹੀਂ ਕੋਈ।
ਇੱਕ ਉਹ ਕਿਹੜਾ ਗਾ ਉਹ ਗੱਗੀ, ਪਤਾ ਨਹੀਂ ਕੀ ਨਾਮ ਆ ਉਹ ਵੀ ਤੇ ਕਿਹੜਾ ਗਾ ਉਹ ਜਿਹੜੇ ਇੱਕ ਫਿਲਮ ਚ ਹੋਰ ਆਇਆ ਉਹਦੇ ਨਾਲ, ਉਹ ਕਿੰਨਾ ਚੜ ਜਿਹਾ ਗਿਆ ਹੁਣ।
ਤੂੰ ਤਾਂ
ਹਾਂ, ਤੂੰ ਤਾਂ ਇੱਕ ਉਹ ਆਏਗਾ ਤੂੰ ਤਾਂ। ਚਲੋ ਜੀ, ਆਪਣਾ ਭਰਾ ਆਇਆ ਤੇ ਸੰਧਾਰਾ ਲੈ ਕੇ।
ਪਹਿਲੇ ਹਾਸੀ ਕਰਨ ਲੱਗ ਗਿਆ।
ਪ੍ਰਤੀਕ ਆਪ ਤਾਂ ਨਹੀਂ ਆਉਂਦੀ ਤਾਂ ਨਹੀਂ ਇਹਦੀ ਵੀਡੀਓ ਵਿੱਚ,
ਨਾ।
ਵੀਡੀਓ ਦੇ ਵਿੱਚ ਨਹੀਂ ਆਉਂਦਾ ਹੈਗਾ, ਇਹ ਘੱਟ ਆਉਂਦਾ, ਧੱਕੇ ਨਾਲ ਹੀ ਬਣਾਉਣੀ ਪੈਂਦੀ ਹੈਗੀ। ਜਦੋਂ ਉਹਦੇ ਜਿੱਤ ਕੇ ਆਇਆ, ਮੈਂ ਉਹ ਕਰਨ ਲੱਗ ਗਈ, ਮੈਂ ਕਿਹਾ ਲੈ ਵੀ ਆਪਾਂ, ਮੈਂ ਕਿਹਾ ਵੀਡੀਓ ਦੇ ਵਿੱਚ ਬੋਲਦਾ ਨਹੀਂ ਮੈਂ, ਮੇਰਾ ਨਾ ਕਹਿੰਦਾ ਬੋਲੀ ਬੋਲੀ ਆਪਦਾ, ਕਹਿੰਦਾ ਆਪਦੀ ਵੀਡੀਓ ਬਣਾ ਲਾ, ਮੇਰਾ ਨਾ ਇਹ ਦੱਸੀ ਵੀ ਇਹ ਜਿੱਤ ਕੇ ਆਇਆ ਅਗਲਾ।
ਇਹ ਤਾਂ ਬਾਰ੍ਹਵੀਂ ਕਰ ਲਏ, ਪੁਲਿਸ ਪਲਸ ਚ ਰਹਿ ਜੂ ਇਹ। ਆ ਯਾਰ, ਮੈਂ ਦੇਖੇ ਜਿਹੜੇ ਸੁਨਾਮ ਨਹੀਂ ਤੁਰੇ ਫਿਰ ਜਮੀ ਇਦੋਂ ਨਿੱਕੇ ਨਿੱਕੇ ਕੱਦਾਂ ਵਾਲੇ ਤੇ ਜਮੀ ਜਵਾਕ ਜੇ
ਹੂੰ।
ਹਾਂ,
ਬੜਾ ਅਠਾਰਾਂ ਅਠਾਰਾਂ ਕੁ ਸਾਲ ਦੇ ਹੋਣੇ ਉਹ ਮਸਾਂ।
ਇਹਨੂੰ ਹੁਣ ਅਠਾਰਵਾਂ ਸਾਲ ਲੱਗ ਜੂ ਹਨਾ, ਅਠਾਰਵਾਂ ਸਾਲ ਲੱਗ ਜੂ ਹੁਣ। ਦਸਵੀਂ ਪਾਸ ਦੀਆਂ ਵੀ ਆਉਂਦੀਆਂ ਨੇ ਭਰਤੀਆਂ ਤਾਂ,
ਹੋਰ।
ਜੇ ਦਸਵੀਂ ਪਾਸ ਦੀ ਦੇਖੀ।
ਪੁਲਿਸ ਦੀ ਆਉਂਦੀ ਆ।
ਹਾਂ, ਦਸਵੀਂ ਪਾਸ ਦੀ ਆਉਂਦੀ ਆ।
ਗੌਰ ਰੱਖੋਗਾ ਹੁਣ।
ਪ੍ਰਦੀਪ ਗੌਰ ਰੱਖੀ, ਕੋਈ ਆਈ ਤਾਂ ਦੱਸੀ, ਕਈ ਵਾਰ ਨਹੀਂ ਵੀ ਪਤਾ ਲੱਗਦਾ ਹੈਗਾ। ਲੱਕੀ ਤਾਂ ਬਹੁਤ ਭੌਂਕਦਾ ਹੈਗਾ।
ਜੀ ਆਪਾਂ ਚੀਰਦੇ ਤੇ ਸਬਜ਼ੀ ਸਬਜ਼ੀ ਆਪਣਾ ਕੱਦੂ ਚੀਰ ਲਿਆ, ਲਸਣ ਗੰਢਾ ਚੀਰ ਦਿਆਂਗੇ। ਭਰਾ ਆਪਣਾ ਮੁੜ ਗਿਆ ਜੀ ਸੰਧਾਰਾ ਦੇ ਕੇ ਅੱਜ। ਮੈਂ ਤਾਂ ਜਵਾਬ ਦਿੱਤਾ ਸੀ ਸਵੇਰੇ ਵੀ ਜਦੋਂ ਫੋਨ ਕੀਤਾ ਉਦੋਂ ਵੀ ਮੈਂ ਜਵਾਬ ਦਿੱਤੀ, ਮੈਂ ਕਿਹਾ ਨਾ ਵੀ ਅੱਜ ਤੇਰੇ ਤੇ ਇੰਨੇ ਹੈ ਨਾ ਪੈਸੇ ਲੱਗ ਗਏ, ਵੀ ਮੈਨੂੰ ਐਤਕੀ ਸੰਧਾਰਾ ਨਾ ਦੇ ਕੇ ਜਾਓ, ਵੀ ਕੋਈ ਗੱਲ ਨਹੀਂ ਫਿਰ ਕੀ ਹੁੰਦਾ ਗਾ, ਵੀ ਇੱਕ ਵਾਰ ਨਹੀਂ ਦਿੱਤਾ ਜਾਊਗਾ। ਉਹ ਕਹਿੰਦੇ ਨਾ ਵੀ ਇੱਕ ਸੰਧਾਰੇ ਨਾਲ ਦੱਸ ਕੀ ਸਾਨੂੰ ਉਹ ਹੋਊਗਾ, ਕਹਿੰਦੇ ਵੀ ਅਸੀਂ ਤਾਂ ਆਵਾਂਗੇ। ਦਵਾਈ ਲੈਣ ਆਇਆ ਸੀ ਅੱਜ ਵੀ, ਹੁਣ ਤਾਂ ਉਹਨੂੰ ਮਹੀਨੇ ਦੀ ਦਵਾਈ ਦੇਤੀ, ਪਹਿਲਾਂ ਪੰਦਰਾਂ ਦਿਨਾਂ ਦੀ ਦਿੰਦੇ ਹੁੰਦੇ ਤੇ ਹਫ਼ਤੇ ਦੀ ਜਾਂ ਪੰਦਰਾਂ ਦਿਨਾਂ ਦੀ, ਇੱਕ ਮਹੀਨੇ ਦੀ ਦਵਾਈ ਦੇ ਦੇਤੀ। ਉਸ ਤੋਂ ਬਾਅਦ ਫਿਰ ਟੈਸਟ ਕਰਾਉਣਗੇ ਦੁਬਾਰੇ, ਫਿਰ ਪਤਾ ਲੱਗੂਗਾ। ਹਜੇ ਸਮਾਂ ਦੀ ਅਸੀਂ ਨੇ ਜਾ ਕੇ ਆਉਣਾ ਗਾ ਭੈਣ ਹੋਰਾਂ ਲਵੇ। ਇੱਕ ਤਾਂ ਜੀਰੀ ਕਰਕੇ ਟਾਈਮ ਨਹੀਂ ਲੱਗਦਾ ਹੈਗਾ, ਕਦੇ ਕੱਖ ਕੱਢਣ ਲੱਗ ਗਏ, ਕਦੇ ਰੇਹ ਪਾਉਣ ਲੱਗ ਗਏ। ਕੱਲ੍ਹ ਪਰਸੋਂ ਬਦਾਨ ਪਾ ਕੇ ਹਟੇ ਨੇ। ਇੱਕ ਅੱਧੇ ਦਿਨ ਚ ਜਾ ਕੇ ਆਵਾਂਗੇ। ਤੇਰੀ ਭੂਆ ਨੂੰ ਕਰਿਆ ਤੀ ਮੈਂ ਫੋਨ, ਮੈਂ ਕਿਹਾ ਇੱਥੇ ਰੱਖੜੀਆਂ ਬੰਨਣ ਆਉਂਦੀਆਂ ਨਹੀਂ ਹੈਗੀਆਂ, ਕਹਿੰਦੇ ਇੱਥੇ ਉਰੇ ਆਏ ਦੀ ਬੰਨਾਂਗੇ, ਇੱਥੇ ਕਹਿੰਦੇ ਇੱਥੇ ਨਹੀਂ ਆਇਆ ਜਾਂਦਾ ਸਾਡੇ। ਮੈਂ ਕਿਹਾ ਚੱਲ ਤੇਰੀ ਮਰਜ਼ੀ ਆ ਫਿਰ ਤੁਹਾਡੀ, ਇੱਥੇ ਬੰਨ ਲਿਓ। ਅੱਜ ਪ੍ਰੀਤਪਾਲ ਦੀ ਹੋ ਗਈ ਜੀ ਬੱਸ ਲੇਟ। ਮੈਂ ਆਖਿਆ ਵੀ ਤਿੰਨ ਦਸ ਤੇ ਆ ਜਾਂਦੀ ਹੁੰਦੀ ਆ, ਮੈਂ ਕਿਹਾ ਵੀ ਬੱਸ, ਮੈਂ ਕਿਹਾ ਬੱਸ ਨਾ ਖਰਾਬ ਹੋ ਗਈ ਹੋਵੇ।
ਉੱਧਰ ਪਹਿਲਾਂ ਹੀ ਬੱਸ ਲੇਟ ਸੀਗੀ ਬਲਾਡੀ, ਦੋ ਪੱਚੀ ਕਿਤੇ ਆਈ ਹੈਗੀ।
ਦੋ ਪੱਚੀ ਤੇ ਅੱਗੇ ਦੋ ਦਸ ਤੇ ਤੁਰਦੀ ਆ।
ਹੂੰ।
ਆ ਤਾਂ ਮੀਂਹ ਪਈ ਜਾਂਦਾ ਮੌਸਮ ਵੀ ਸਾਰਾ ਦਿਨ ਆਈ ਕਿਨੂੰ ਮੈਨੂੰ ਪਾਣੀ ਜੀ ਰਹੀ ਹੈਗੀ।
ਤਾਂ ਹੀ ਬਸ ਉਹ ਲੇਟ ਹੋ ਗਏ ਮਗਰੋਂ ਹੀ।
ਹਾਂ,
ਉੱਧਰ ਤਾਂ ਬਾਹਲਾ ਮੀਂਹ ਆ, ਉੱਥੇ ਤਾਂ ਐਂ ਖੜਾ ਗਾ ਪਾਣੀ ਇੰਨਾ ਇੰਨਾ।
ਤੇਰਾ ਮਾਮਾ ਕਹਿੰਦਾ ਸੁਨਾਮ ਹੈ ਹੀ ਨਹੀਂ ਮੀਂਹ। ਜਦ ਮੈਂ ਫੋਨ ਕੀਤਾ ਕਿ ਮੈਂ ਕਿਹਾ ਵੀ ਉਰੇ ਮੀਂਹ ਪਈ ਜਾਂਦਾ ਗਾ, ਕਹਿੰਦਾ ਮੈਂ ਸੁਨਾਮ ਆ ਗਿਆ, ਕਹਿੰਦਾ ਬੈਠਾਂਗਾ ਇੱਥੇ ਸ਼ਰਮਾ ਦੇ, ਕਹਿੰਦਾ ਦੋ ਮਰੀਜ਼ ਹੈਗੇ ਨੇ ਹਜੇ ਮੂਹਰੇ। ਮੈਂ ਕਿਹਾ ਉਰੇ ਤਾਂ ਮੀਂਹ ਪਈ ਜਾਂਦਾ, ਕਹਿੰਦਾ ਉਰੇ ਤਾਂ ਹੈ ਨਹੀਂ, ਕਹਿੰਦਾ ਜੰਮੀ ਨਹੀਂ, ਕਹਿੰਦਾ ਆ ਉਰੇ ਜਾ ਕੇ ਖੇਤਾਂ 'ਚ ਜਾ ਕੇ, ਕਹਿੰਦਾ ਉਰਾ ਆ ਕੇ ਆਇਆ ਗਾ ਮੀਂਹ, ਉੱਧਰ ਤਾਂ ਹੈ ਹੀ ਨਹੀਂ, ਕਹਿੰਦਾ ਸੁਨਾਮ ਤਾਂ ਜਮੀ ਵੀ, ਕਹਿੰਦਾ ਇੱਕ ਕਣੀ ਵੀ ਨਹੀਂ ਡਿੱਗੀ। ਆ ਉਰੇ ਉਰੇ ਜੇ ਤੀ ਆਪਣੇ ਖੇਤਾਂ ਤੇ। ਆ ਸਾਡੇ ਜਵੰਦੇ ਸਬਜ਼ੀ ਧਰ ਕੇ ਹੁਣ ਮੱਝਾਂ ਕਣੀ ਜਾਂਦੇ ਆਂਗੇ, ਸਾਢੇ ਪੰਜ ਹੋ ਗਏ। ਧਾਰਾਂ ਕੱਢਦੇ ਆਂਗੇ, ਨਾਲ ਤੇ ਨਾਲ ਪਾਣੀ ਪੂਣੀ ਪਿਆਉਣੇ ਹੈਗੇ। ਇਹਦਾ ਝਾੜ ਚ ਮੱਝਾਂ ਦਾ ਵੀ ਕੰਮ ਔਖਾ ਹੋ ਜਾਂਦਾ ਗਾ ਕਰਨਾ, ਗੋਹਾ ਵੀ ਸੁੱਟਣ ਵਾਲਾ ਪਿਆ ਗਾ। ਅੱਗੇ ਤਾਂ ਮਾਸੀ ਲਾਈ ਹੋਈ ਤੀ ਗੋਹਾ ਸੁੱਟਣ ਵਾਸਤੇ, ਹੁਣ ਉਹ ਹਟਾਤੀ ਤੇ ਉਹਨੂੰ ਵੀ ਵਿਚਾਰੀ ਨੂੰ ਔਖਾ ਤੀ ਗਰਮੀ 'ਚ ਗੋਹਾ ਸੁੱਟਣਾ। ਤਿੰਨ ਘਰਾਂ ਦਾ ਗੋਹਾ ਸੁੱਟਦੀ ਤੀ, ਆਪਣਾ ਤੇ ਰਾਜਵਿੰਦਰ ਕਾ, ਇੱਕ ਦੂਜੇ ਚਾਚੇ ਕਾ। ਤੇ ਮੈਨੂੰ ਤਾਂ ਬਾਹਰ ਉਹਨੂੰ ਫਿਰ ਮੈਂ ਕਹਿ ਤਾ, ਮੈਂ ਕਿਹਾ ਚੱਲ ਕੋਈ ਨਾ ਮਾਸੀ ਵੀ ਮੈਂ ਸਿੱਟ ਲਿਆ ਕਰੂੰਗੀ, ਵੀ ਮਾੜੀ ਜਿਹੀ ਠੰਡ ਜਿਹੀ ਹੋ ਗਈ ਵੀ ਫੇਰ ਦੁਬਾਰੇ ਲੱਗ ਜਾਈ, ਵੀ ਫੇਰ ਗੋਹਾ ਸੁੱਟ ਜਿਆ ਕਰੀ। ਹੁਣ ਚੱਲ ਮੈਂ ਮਹੀਨਾ ਵੀਹ ਦਿਨ ਸੁੱਟ ਲੈਣੀ ਹੈਗੀ।
ਗਰਮੀ 'ਚ ਔਖਾ ਹੋ ਜਾਂਦਾ ਗਾ। ਚਲੋ ਜੀ, ਇਹ ਸੀ ਅੱਜ ਦਾ ਆਪਣਾ ਬਲੌਗ। ਬਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ। ਬਲੌਗ ਕਿਵੇਂ ਦਾ ਲੱਗਿਆ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਜੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਕੱਲ੍ਹ ਨੂੰ ਮਿਲਦੇ ਹਾਂ ਜੀ ਸੋਹਣੇ ਜਿਹੇ ਬਲੌਗ ਦੇ ਨਾਲ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।